ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਜੀ ਘੀਆ ਕੱਦੂ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਘੀਆ ਕੱਦੂ ਕੱਟ ਕੇ ਰੱਖਿਆ। ਇੱਧਰ ਆਪਾਂ ਨੇ ਲਏ ਨੇ ਆਲੂ ਤੇ ਇੱਧਰ ਆਪਾਂ ਪਾਵਾਂਗੇ ਜੀ ਹਰਾ ਲਸਣ, ਨੋਰਮਲ ਨਮਕ, ਮਿਰਚ ਮਸਾਲੇ, ਪਿਆਜ਼ ਤੇ ਹਰੀਆਂ ਤੇ ਹੈਗੇ ਨੇ ਲਾਲ ਥੋੜ੍ਹੀਆਂ ਮਿਰਚਾਂ। ਤੇਲ ਆਪਣਾ ਜੀ ਹੋ ਚੁੱਕਿਆ ਗਰਮ। ਹੁਣ ਆਪਾਂ ਪਾ ਦਾਂਗੇ ਜੀ ਜੀਰਾ, ਨਾਲੇ ਆਪਾਂ ਪਾ ਦਾਂਗੇ ਜੀ ਲੰਬੇ ਲੰਬੇ ਕੱਟੇ ਹੋਏ ਪਿਆਜ਼। ਪਿਆਜ਼ ਤੁਸੀਂ ਜਿਹੋ ਜਿਹਾ ਤੁਹਾਨੂੰ ਸਾਈਜ਼ ਵਧੀਆ ਲੱਗੇ ਜੀ, ਉਹੋ ਜਿਹਾ ਕੱਟ ਸਕਦੇ ਹੋ। ਆਪਾਂ ਥੋੜ੍ਹੇ ਜਿਹੇ ਲੰਬੇ ਲੰਬੇ ਕੱਟੇ ਨੇ। ਆਪਾਂ ਲਗਾਤਾਰ ਹਿਲਾਉਂਦੇ ਹੋਏ ਜੀ ਪਿਆਜ਼ਾਂ ਨੂੰ ਪਕਾਵਾਂਗੇ। ਸਬਜ਼ੀ ਦੇ ਵਿੱਚ ਤਾਂ ਜੀ ਲੰਬੇ ਲੰਬੇ ਕੱਟੇ ਹੋਏ ਪਿਆਜ਼ ਵਧੀਆ ਲੱਗਦੇ ਨੇ। ਪਿਆਜ਼ ਆਪਣਾ ਜੀ ਲਾਈਟ ਜਿਹਾ ਕਲਰ ਚੇਂਜ ਹੋ ਗਿਆ, ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ। ਦੋ ਆਪਾਂ ਨੇ ਆਲੂ ਕੱਟ ਕੇ ਰੱਖੇ ਨੇ ਬਰੀਕ ਬਰੀਕ। ਆਲੂਆਂ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਲਸਣ ਪਾ ਦਾਂਗੇ ਜੀ। ਇਹਨੂੰ ਵੀ ਆਪਾਂ ਜੀ ਸਾਰੇ ਮਸਾਲੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਤੁਹਾਨੂੰ ਪਤਾ ਹੀ ਜੀ, ਆਪਾਂ ਜਿਹੜੀ ਵੀ ਦਾਲ ਸਬਜ਼ੀ ਬਣਾਉਂਦੇ ਹਾਂ, ਬੜੇ ਸ਼ੌਂਕ ਨਾਲ ਤੇ ਪਿਆਰ ਨਾਲ ਬਣਾਉਂਦੇ ਹਾਂ। ਜਿੰਨਾ ਵਧੀਆ ਆਪਣਾ ਮਸਾਲਾ ਹੋਊਗਾ ਜੀ, ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਇਹਨੂੰ ਵੀ ਜੀ ਆਪਾਂ ਆਲੂਆਂ ਨੂੰ ਤੇ ਹਰੇ ਲਸਣ ਨੂੰ ਵੀ 2 ਕੁ ਮਿੰਟ ਲਈ ਜੀ ਆਪਾਂ ਨਾਲ ਹੀ ਪਕਾ ਲਾਂਗੇ ਪਿਆਜ਼ਾਂ ਦੇ। ਆਪਾਂ ਜੀ ਮਸਾਲੇ ਨੂੰ 1-1.5 ਮਿੰਟ ਲਈ ਢੱਕ ਦਾਂਗੇ। ਹਾਂਜੀ, ਆਪਾਂ ਜਿਹੜੇ ਹੈਗੇ ਨੇ ਆਪਣੇ ਨੋਰਮਲ ਨਮਕ, ਮਿਰਚ ਮਸਾਲੇ, ਉਹ ਵੀ ਵਿੱਚ ਐਡ ਕਰ ਦਾਂਗੇ। ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨਾਂ ਨੂੰ ਵੀ ਜੀ ਆਪਣੇ ਨਮਕ ਪਾਇਆ, ਮਿਰਚ ਆ, ਹਲਦੀ ਆ, ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਸੀ ਜੀ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਾਲੇ ਆਪਾਂ ਜੀ ਕੱਟੀਆਂ ਹੋਈਆਂ ਹਰੀਆਂ ਲਾਲ ਮਿਰਚਾਂ ਐਡ ਕਰ ਦਾਂਗੇ। ਥੋੜ੍ਹਾ ਜਿਹਾ ਜੀ ਆਪਾਂ ਪਾਣੀ ਐਡ ਕਰ ਦਾਂਗੇ।
ਚੰਗੀ ਤਰ੍ਹਾਂ ਆਪਾਂ ਜੀ ਇਹਨੂੰ ਕਰ ਦਾਂਗੇ ਮਿਕਸ। ਮਿਕਸ ਕਰਕੇ ਢੱਕ ਕੇ 1-2 ਮਿੰਟ ਲਈ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਹਾਂਜੀ, 1-1.5 ਮਿੰਟ ਆਪਾਂ ਨੇ ਮਸਾਲੇ ਦੇ ਵਿੱਚ ਨਾਲੇ ਤਾਂ ਆਪਣੇ ਨਮਕ ਮਿਰਚ ਮਸਾਲੇ ਪੱਕ ਗਏ, ਨਾਲੇ ਆਲੂ, ਸਾਰਾ ਸਮਾਨ ਆਪਣਾ ਪੱਕ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਘੀਆ ਕੱਦੂ। ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰੀ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ। ਹਾਂਜੀ, ਆਪਾਂ ਇਹਨੂੰ ਢੱਕ ਕੇ ਪਕਾਵਾਂਗੇ, ਵਿੱਚ ਵਿੱਚ ਆਪਾਂ ਸਬਜ਼ੀ ਨੂੰ ਚੈੱਕ ਕਰਦੇ ਰਹਾਂਗੇ। ਥੋੜ੍ਹਾ ਜਿਹਾ ਜੀ ਆਪਾਂ ਪਾਣੀ ਐਡ ਕਰ ਦਾਂਗੇ ਸਬਜ਼ੀ ਦੇ ਵਿੱਚ। ਪਾਣੀ ਐਡ ਕਰਕੇ ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਪਹਿਲਾਂ ਆਪਾਂ ਥੋੜ੍ਹਾ ਹੀ ਪਾਣੀ ਪਾਇਆ ਸੀਗਾ ਵੀ ਕਿਤੇ ਕੱਦੂ ਦੇ ਵਿੱਚੋਂ ਨਾ ਪਾਣੀ ਨਿਕਲਿਆ, ਵੀ ਕੱਦੂ ਆਪਣੇ ਘਰ ਦਾ ਹੀ ਹੈ ਜੀ, ਤੇ ਵਿੱਚੋਂ ਪਾਣੀ ਜੀ ਘੱਟ ਹੀ ਨਿਕਲਿਆ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਵਿੱਚ ਐਡ ਕਰਤਾ, ਦੋ ਤਿੰਨ ਕੁ ਕੜਛੀਆਂ। ਸਬਜ਼ੀ ਆਪਣੀ ਬਣ ਰਹੀ ਹੈ ਜੀ, ਆਪਾਂ ਵਿੱਚ ਵਿੱਚ ਸਬਜ਼ੀ ਨੂੰ ਇੱਕ ਦੋ ਵਾਰੀ ਚੈੱਕ ਕਰਦੇ ਰਹਾਂਗੇ। ਸਬਜ਼ੀ ਨੂੰ ਆਪਾਂ ਜੀ ਵਿੱਚ ਵਿੱਚ ਹਿਲਾ ਦਾਂਗੇ। ਹਾਂਜੀ, ਆਪਣੀ ਜੀ ਸਬਜ਼ੀ ਬਣ ਕੇ ਤਿਆਰ ਆ ਜੀ। ਜਿਹੜੇ ਭੈਣ ਭਰਾ ਜੀ ਆਪਣੇ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਖੁਸ਼ ਰਹਿਣ ਜੀ, ਹੱਸਦੇ ਵਸਦੇ ਰਹਿਣ ਜੀ। ਆਪਣੇ ਜੀ ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।